ਹਾਂ, ਜਿੰਨੇ ਮਾਂ ਨੂੰ ਰਵਾਇਆ, ਦਿਲ ਪਿਓ ਦਾ ਦੁਖਾਇਆ, ਜਿਨ੍ਹਾਂ ਦੋਵਾਂ ਨੂੰ ਸਤਾਇਆ, ਉਹਨੇ ਅਰਸ਼ ਹਲਾਇਆ। ਪੜ੍ਹ ਖੋਲ੍ਹ ਕੇ ਕੁਰਾਨ, ਕਹਿੰਦਾ ਰੱਬ ਰਹਿਮਾਨ। ਪੜ੍ਹ ਖੋਲ੍ਹ ਕੇ ਕੁਰਾਨ, ਕਹਿੰਦਾ ਰੱਬ ਰਹਿਮਾਨ, ਫਰਮਾਨ ਵੱਖਰਾ। ਸ਼ਾਨ ਸਭ ਦੀ ਐ ਯਾਰੋ ਆਪੋ ਆਪਣੀ, ਤੇ ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ। ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ। ਜਿਨ੍ਹਾਂ ਤੈਨੂੰ ਬੋਲਣਾ ਤੇ ਚੱਲਣਾ ਸਿਖਾਇਆ ਏ, ਫੁੱਲਾਂ ਵਾਂਗੂ ਜਿਨ੍ਹਾਂ ਤੈਨੂੰ ਗੋਦ ਖਿਡਾਇਆ ਏ, ਧੁੱਪਾਂ ਵਾਲੀ ਜ਼ਿੰਦਗੀ ਚ ਛਾਂ ਬਣ ਜਾਂਦੇ ਨੇ, ਮੱਕੇ ਤੇ ਮਦੀਨੇ ਵਾਲੀ ਥਾਂ ਬਣ ਜਾਂਦੇ ਨੇ। ਇਹੋ ਰਿਸ਼ਤੇ ਨੇ ਸੱਚੇ, ਰੱਬ ਇਹਨਾਂ ਵਿੱਚ ਵਸੇ। ਇਹੋ ਰਿਸ਼ਤੇ ਨੇ ਸੱਚੇ, ਰੱਬ ਇਹਨਾਂ ਵਿੱਚ ਵਸਿਆ, ਜਹਾਨ ਵੱਖਰਾ। ਸ਼ਾਨ ਸਭ ਦੀ ਐ ਯਾਰੋ ਆਪੋ ਆਪਣੀ, ਤੇ ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ। ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ। ਭੁੱਲ ਕੇ ਵੀ ਇਹਨਾਂ ਕੋਲੋਂ ਦੂਰ ਕਦੀ ਜਾਵੀਂ ਨਾ, ਪਿਆਰ ਵਾਲੀ ਬੰਦਿਆ ਮਸੀਤ ਕਦੀ ਢਾਵੀਂ ਨਾ। ਦਿੱਤਾ ਰੱਬ ਮੌਕਾ ਤੈਨੂੰ ਜੰਨਤ ਕਮਾ ਲੈ ਤੂੰ, ਰੁੱਸੇ ਹੋਏ ਮਾਪਿਆਂ ਨੂੰ ਅੱਜ ਸੀਨੇ ਲਾ ਲੈ ਤੂੰ। ਜਿੰਦਾ ਕਿਤੇ ਨੀ ਸ਼ੁਮਾਰ, ਐਸਾ ਕਰਦੇ ਨੇ ਪਿਆਰ। ਜਿੰਦਾ ਕਿਤੇ ਨੀ ਸ਼ੁਮਾਰ, ਐਸਾ ਕਰਦੇ ਨੇ ਪਿਆਰ, ਮੇਰੀ ਜਾਨ ਵੱਖਰਾ। ਸ਼ਾਨ ਸਭ ਦੀ ਐ ਯਾਰੋ ਆਪੋ ਆਪਣੀ, ਤੇ ਮਾਪਿਆਂ ਸ਼ਾਨ ਵੱਖਰਾ ਵੱਖਰਾ। ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ, ਮਾਪਿਆਂ ਦਾ ਸ਼ਾਨ ਵੱਖਰਾ। ਬੀਵੀਆਂ ਦੇ ਪਿੱਛੇ ਲੱਗ ਮਾਵਾਂ ਨੂੰ ਸਤਾਇਆ ਏ, ਗਿੱਲੀ ਥਾਂ ਚੁੱਕ ਜਿੰਨਾ ਸੁੱਕੀ ਥਾਂ ਪਾਇਆ ਏ। ਪਿਓ ਸਾਡਾ ਬੱਚਿਆਂ ਨੂੰ ਇਲਮ ਸਿਖਾਉਂਦਾ ਏ, ਕਰਕੇ ਜਵਾਨ ਫੇਰ ਠੋਕਰਾਂ ਹੀ ਖਾਂਦਾ ਏ। ਕਹਿ ਗਏ ਨਬੀ ਸਾਰੇ, ਵਲੀ ਕਰ ਗਏ ਨਿਸਾਰ। ਕਹਿ ਗਏ ਨਬੀ ਸਾਰੇ, ਵਲੀ ਕਰ ਗਏ ਨਿਸਾਰ, ਇਹ ਐਲਾਨ ਵੱਖਰਾ। ਸ਼ਾਨ ਸਭ ਦੀ ਐ ਯਾਰੋ ਆਪੋ ਆਪਣੀ, ਤੇ ਮਾਪਿਆਂ ਸ਼ਾਨ ਵੱਖਰਾ ਵੱਖਰਾ। ਮਾਪਿਆਂ ਦਾ ਸ਼ਾਨ ਵੱਖਰਾ ਵੱਖਰਾ।